ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਜੋ? ਹਾਂਜੀ ਬਾਈ ਦੋਸਤੋ, ਸੋ ਤੁਹਾਡਾ ਕੀਮਤੀ ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਬਹੁਤ ਜ਼ਿਆਦਾ ਮਜ਼ੇਦਾਰ ਜੋ, ਵੀਡੀਓ ਸਕਿਪ ਨਾ ਕਰਿਓ ਔਰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਓ। ਸੋ ਬਈ ਵੀਡੀਓ ਦੇਖੀ ਚੱਲਿਓ, ਵੀਡੀਓ ਬਹੁਤ ਮਜ਼ੇਦਾਰ ਜੋ। ਇਹ ਆਦਿਵਾਸੀ ਜੇ ਲੋਕ ਆ ਹਨਾ, ਜਿੱਦਾਂ ਜੰਗਲ ਟਾਈਪ ਹੁੰਦੇ ਆ ਉਹ, ਤੇ ਉਹ ਦੇਖੀ ਚੱਲਿਓ ਬਈ ਕਿਆ ਜਲਵਾ ਦਿਖਾਉਣਗੇ ਆਪਣਾ ਦੋਨੋਂ ਜਾਣੇ ਔਰ ਕਿੱਡੀ ਸ਼ਾਨਦਾਰ ਚੀਜ਼ ਬਣਾਉਣਗੇ। ਤੁਸੀਂ ਵੀਡੀਓ ਬਾਈ, ਵੀਡੀਓ ਸਾਰੀ ਦੇਖਿਓ ਹਨਾ, ਵੀਡੀਓ ਸਕਿਪ ਨਾ ਕਰਿਓ ਬਾਈ। ਹਾਲੇ ਇਹਨਾਂ ਨੇ ਥੱਲਿਓਂ ਜਿਹੜੀ ਆ ਜ਼ਮੀਨ ਤੋਂ 7 ਫੁੱਟ, 10 ਫੁੱਟ ਥੱਲੇ ਨੂੰ ਜਿਹੜਾ ਇਹ ਗਹਿਰਾ ਹੈ ਨਾ ਗੱਡਾ ਪੁੱਟ ਲਿਆ ਹੈ ਔਰ ਸੀੜੀਆਂ ਵੀ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਹੈ। ਔਰ ਬਾਈ ਇਹਨਾਂ ਦੀ ਕਲਾਕਾਰੀ ਤੁਸੀਂ ਦੇਖਿਓ ਬਾਈ, ਕਿਆ ਬਾਤ ਹੈ। ਤੁਸੀਂ ਵੀਡੀਓ ਦੇਖ ਕੇ ਇਹਨਾਂ ਨੂੰ ਮੰਨ ਜਾਓਗੇ ਔਰ ਤੁਸੀਂ ਐਂਡ ਤੇ ਦੇਖਿਓ ਵੀ ਕਿੱਡੀ ਸ਼ਾਨਦਾਰ ਚੀਜ਼ ਬਣਾਉਂਦੇ ਆ ਉਹ। ਤੁਹਾਨੂੰ ਵੀਡੀਓ ਦੇਖਣ ਦਾ ਮਜ਼ਾ ਤਾਂ ਆਊਗਾ ਜੇ ਤੁਸੀਂ ਵੀਡੀਓ ਸਾਰੀ ਦੇਖੋਗੇ। ਜੇ ਵੀਡੀਓ ਸਕਿਪ ਕਰਕੇ ਦੇਖੋਗੇ, ਫਿਰ ਤੁਹਾਨੂੰ ਮਜ਼ਾ ਨਹੀਂ ਆਊਗਾ ਵੀਡੀਓ ਦੇਖਣ ਦਾ। ਔਰ ਵੀਡੀਓ ਸਾਰੀ ਦੇਖਿਓ ਬਾਈ। ਦੇਖੋ, ਨਿਸ਼ਾਨ ਲਗਾ ਦਿੱਤੇ ਇਹਨਾਂ ਨੇ ਔਰ ਪਾਣੀ ਦੀ ਪਿਆਸ ਲੱਗ ਗਈ ਹੈ ਨਾ ਇਹਨਾਂ ਨੂੰ, ਇੱਕ ਵਾਰੀ ਪਾਣੀ ਪਹਿਲਾਂ ਪੀ ਲੈਣ ਦਿਓ, ਫਿਰ ਵੀਡੀਓ ਸ਼ੁਰੂ ਕਰਦੇ ਹਾਂ ਬਾਈ। ਬਾਈ ਆਹ ਦੇਖੋ, ਨਿਸ਼ਾਨ ਵਗੈਰਾ ਲਗਾ ਕੇ ਆਹ ਦੋ ਕਿੱਡੇ ਸ਼ਾਨਦਾਰ ਬੈੱਡ ਤਿਆਰ ਕੀਤੇ ਇਹਨਾਂ ਨੇ ਔਰ ਬਹੁਤ ਹੀ ਬਾਈ ਸ਼ਾਨਦਾਰ ਕਲਾਕਾਰੀ ਇਹਨਾਂ ਦੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਕੋਲ ਕੋਈ ਏਡੇ ਜ਼ਿਆਦਾ ਹਥਿਆਰ ਵਗੈਰਾ ਨਹੀਂ ਆ ਨਾ, ਇੱਕ ਦੋ ਚਾਰ ਇਹਨਾਂ ਰੱਖੇ ਆ, ਦੋ ਕੁ ਬੇਲਚੇ ਵਗੈਰਾ ਰੱਖੇ ਆ, ਬਸ ਉਹਨਾਂ ਨਾਲ ਹੀ ਆਪਣਾ ਜਲਵਾ ਜਿਹੜਾ ਉਹ ਦਿਖਾਈ ਜਾਂਦੇ ਬਾਈ। ਔਰ ਦੇਖੀ ਚੱਲਿਓ ਬਾਈ, ਹੈ ਨਾ, ਇਹ ਦੋਨੋਂ ਜਾਣੇ ਇੰਜੀਨੀਅਰ ਨੂੰ ਵੀ ਜਿਹੜਾ ਉਹ ਪਿੱਛੇ ਛੱਡ ਜਾਣਗੇ, ਏਡੀ ਸ਼ਾਨਦਾਰ ਕਲਾਕਾਰੀ ਦਿਖਾਉਣਗੇ ਬਾਈ। ਔਰ ਚੰਦ ਦਿਨਾਂ ਦੇ ਵਿੱਚ ਹੀ ਆ ਜਿਹੜਾ ਜੋ ਵੀ ਬਣਾਉਣ, ਉਸ ਤੋਂ ਬਾਅਦ ਫਿਰ ਸ਼ੁਰੂ ਹੋ ਗਏ ਆ, ਕੰਮ ਕਰਨਾ ਸ਼ੁਰੂ ਕਰਤਾ। ਤੇ ਬੈੱਡ ਤੇ ਬਾਈ ਦੇਖੋ, ਬੈੱਡ ਤੇ ਪੇਂਟ ਵਗੈਰਾ ਹਨਾ ਕਰਦੇ ਪਏ ਆ ਤੇ ਪੇਂਟ ਵਗੈਰਾ ਮਤਲਬ ਕਰ ਲਿਆ ਹੈ। ਔਰ ਬਾਈ ਕਿਆ ਕਲਾਕਾਰੀ ਹੈ ਯਾਰ, ਹਨਾ, ਬਹੁਤ ਮਜ਼ੇਦਾਰ ਵੀਡੀਓ ਹੈ। ਤੇ ਬਾਈ ਦੇਖੋ ਬਲੂ ਕਲਰ, ਕਿਆ ਬਾਤ ਹੈ ਯਾਰ, ਹੈਂ। ਕੋਈ ਫਿਰ ਵਿੱਚ ਇਹਨਾਂ ਨੇ ਜਿਹੜਾ ਫਰਸ਼ ਵਗੈਰਾ ਉਹ ਚੀਜ਼ ਨਹੀਂ ਪਾਈ ਹੈ ਨਾ, ਸਿਰਫ ਸਾਰਾ ਕੱਚਾ ਹੀ ਕੰਮ ਹੈ। ਉਹ ਦੇਖੋ, ਇਹ ਪੁਰਾਣੇ ਟਾਈਪ ਦੀ ਨਾ ਇੱਕ ਕਿਚਨ ਤਿਆਰ ਕਰਤੀ ਹੈ ਨਾ, ਜਿੱਦਾਂ ਪਹਿਲਾਂ ਪੁਰਾਣੇ ਜ਼ਮਾਨਿਆਂ 'ਚ ਹੁੰਦੀ ਸੀ ਉਹ ਚੀਜ਼। ਔਰ ਵੂਫਰ ਦੇਖੋ ਕਿੱਡੇ ਸ਼ਾਨਦਾਰ ਬਲੈਕ ਕਲਰ ਦੇ ਵਿੱਚ ਤਿਆਰ ਕੀਤੇ ਇਹਨਾਂ ਨੇ। ਆਹ ਪਤਾ ਨਹੀਂ ਯਾਰ ਇਹਨਾਂ ਕੀ ਚੀਜ਼ ਬਣਾਈ ਹੈ ਨਾ, ਡੂੰਘੀ ਜਿਹੀ, ਇਹਦੇ ਵਿੱਚ ਪਤਾ ਨਹੀਂ ਕੀ ਬਣਾਉਣਗੇ ਬਾਈ। ਕਿਆ ਬਾਤ ਹੈ ਯਾਰ। ਬਾਈ ਦੇਖੋ ਨਾ, ਭੁੱਖ ਲੱਗ ਗਈ ਆ ਤੇ ਹੁਣ ਆਪਣਾ ਜੋ ਵੀ ਆ ਮਾਸ ਮੱਛੀ ਫੇਰ ਦੁਬਾਰਾ ਹਨਾ ਪਕਾ ਕੇ ਖਾਣਗੇ। ਔਰ ਤੁਸੀਂ ਵੀਡੀਓ ਛੱਡ ਕੇ ਨਾ ਜਾਇਓ, ਜੇ ਤੁਹਾਨੂੰ ਭੁੱਖ ਲੱਗੀ ਤੇ 10 ਮਿੰਟ ਖਲੋ ਕੇ ਰੋਟੀ ਖਾ ਲਿਓ, ਵੀਡੀਓ ਪਹਿਲਾਂ ਦੇਖ ਲਿਓ ਸਾਰੀ, ਹੈਂ। ਤੇ ਸਭ ਤੋਂ ਵੱਡੀ ਗੱਲ ਦੇਖੋ ਬਾਈ, ਜਾਨ ਕਿੰਨੀ ਇਹਨਾਂ ਦੇ ਸਰੀਰ 'ਚ ਹੈ, ਕਾਰੇ ਸਰੀਰ ਆ ਤੇ ਜਾਨ ਦੇਖੋ ਕਿੰਨੀ ਹੈ ਬਾਈ। ਆ ਦੇਖੋ, ਪਾਣੀ ਲੈ ਆ ਝਰਨੇ ਦੇ ਵਿੱਚੋਂ ਤੇ ਪਾਣੀ ਪਾਉਣਾ ਸ਼ੁਰੂ ਕਰਤਾ ਬਾਈ ਇਹਨਾਂ ਨੇ। ਵੀਡੀਓ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹੋ ਜਿਹੇ ਵੀਡੀਓ ਬਣਾਉਣ ਲੱਗਿਆ ਬੜੀ ਮਿਹਨਤ ਲੱਗਦੀ ਆ। ਵੀਡੀਓ ਐਡੀਟਿੰਗ ਕਰਨੀ ਹੈ ਨਾ, ਵੀਡੀਓ ਬਣਾਉਣੀ, ਲੱਭਣੀ ਕਰਨੀ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਲਾਈਕ ਵੀ ਜ਼ਰੂਰ ਕਰਿਆ ਕਰੋ ਇਹੋ ਜਿਹੀ ਵੀਡੀਓ, ਕਿਉਂਕਿ ਤੁਸੀਂ ਲਾਈਕ ਕਰਦੇ ਹੋ ਤਾਂ ਸਾਡਾ ਇੱਕ ਮਤਲਬ ਕਹਿ ਲਓ ਹੌਸਲਾ ਵੱਧਦਾ ਹੈ। ਔਰ ਦੇਖੋ ਕਿੱਡੇ ਸ਼ਾਨਦਾਰ ਚੀਜ਼ ਤਿਆਰ ਕੀਤੀ ਬਾਈ ਇਹਨਾਂ, ਸੋਫਾ ਸੈੱਟ ਵੀ ਇਹ ਦੇਖੋ ਕੱਚਾ ਹੀ ਤਿਆਰ ਕੀਤਾ ਹੈ। ਔਰ ਬਾਈ ਦੇਖੋ ਸੀੜੀਆਂ ਦੇ ਉੱਤੇ ਨਾ ਪਾਣੀ ਪਾਉਣਾ ਸ਼ੁਰੂ ਕਰਤਾ ਛੋਟਾ ਜਿਹਾ, ਵੇਖੋ ਬਾਈ, ਹੈ ਨਾ, ਮੈਨੂੰ ਲੱਗਦਾ ਹੈ ਕੋਈ ਜਿੱਦਾਂ ਨਾ ਸਵਿਮਿੰਗ ਪੂਲ ਟਾਈਪ ਨਾ ਬਣਾਈ ਕੋਈ ਚੀਜ਼।
ਬਾਈ ਦੇਖੋ, ਵਾਹ, ਕਿਆ ਬਾਤ ਹੈ। ਦੋਨੋਂ ਬਈ ਵੇਖੋ ਝਲਕਾਰੀਆਂ ਮਾਰਦੇ ਆ, ਮਤਲਬ ਇੱਕ ਛੋਟਾ ਸਵਿਮਿੰਗ ਪੂਲ ਤਿਆਰ ਕੀਤਾ ਬਾਈ ਇਹਨਾਂ ਨੇ। ਕਿਆ ਬਾਤ ਹੈ ਯਾਰ, ਹਨਾ, ਕਿਆ ਕਲਾਕਾਰੀ ਹੈ ਬਾਈ ਇਹਨਾਂ ਦੀ। ਬਾਈ ਇੱਕ YouTube page ਤੇ ਇੱਕ ਇਹਨਾਂ ਦਾ ਮਤਲਬ ਅਫੀਸ਼ੀਅਲ ਪੇਜ ਆ ਬਹੁਤ ਤਕੜਾ, ਉੱਤੇ ਆਪਣੀਆਂ ਵੀਡੀਓ ਪਾਉਂਦੇ ਆ। ਤੇ ਮੇਰਾ ਦਿਲ ਕੀਤਾ ਵੀ ਵੀਡੀਓ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਵਾਂ, ਹੋ ਸਕਦਾ ਤੁਸੀਂ ਨਾ ਵੀਡੀਓ ਦੇਖੀ ਹੋਵੇ ਤੇ ਵੀਡੀਓ ਮੈਂ ਤਾਂ ਕਰਕੇ ਤੁਹਾਨੂੰ ਦਿਖਾਈ। ਤੇ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਹਾਂ ਬਾਈ ਇੱਕ ਨਵੀਂ ਵੀਡੀਓ ਨਾਲ।